ਇੱਕ ਵਾਰ ਪੰਥਰਤਨ ਗਿਆਨੀ ਸੰਤ ਸਿੰਘ ਜੀ ਮਸਕੀਨ ਤੇ ਤਿੱਬਤੀ ਧਰਮਗੁਰੂ ਦলাই ਲਾਮਾ ਤੇ ਹੋਰ ਬਹੁਤ ਸਾਰੇ ਧਰਮਾਂ ਦੇ ਧਰਮਗੁਰੂ ਇੱਕ ਸਰਬ ਧਰਮ ਸੰਮੇਲਨ ਵਿੱਚ ਇਕੱਠੇ ਹੋਏ। ਉਥੇ ਦਿੱਲੀ ਦੀ ਮਸ਼ਹੂਰ ਹਜ਼ਰਤ ਨizamuddin ਦਰਗਾਹ ਦੇ ਸਭ ਤੋਂ ਵੱਡੇ ਮੈਜਰ ਵੀ ਆਏ ਹੋਏ ਸੀ। ਜਿਨ੍ਹਾਂ ਦੇ ਬੋਲ ਸੀ ਕਿ ਜਦੋਂ ਪੂਰੀ ਦੁਨੀਆ ਨੂੰ ਅਕਲ ਆ ਗਈ ਉਸ ਸਮੇਂ ਪੂਰੀ ਦੁਨੀਆ ਦਾ ਇੱਕ ਹੀ ਗ੍ਰੰਥ ਹੋਏਗਾ ਤੇ ਉਹ ਹੋਣਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਇਕ ਗੁਰਬਖਸ਼ੀਨ ਜੀ ਨੇ ਆਪਣੀ ਇੱਕ ਕਥਾ ਵਿੱਚ ਖੁਦ ਸੁਣਾਈ ਸੀ ਅੱਜ ਆਪਾਂ ਇਸ ਵੀਡੀਓ ਵਿੱਚ ਦੁਨੀਆ ਭਰ ਦੇ ਕੁਝ ਵੱਡੇ ਲੋਕਾਂ ਵਿਦਵਾਨਾਂ ਲੀਡਰਾਂ ਵਿਗਿਆਨੀਆਂ ਦੇ ਬੋਲ ਤੁਹਾਡੇ ਸੰਮੁਖ ਰੱਖਾਂਗੇ ਜੋ ਉਹਨਾਂ ਨੇ ਸਿੱਖੀ ਪ੍ਰਤੀ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਸਤਤ ਵਿੱਚ ਕਹੇ ਉਂਝ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਕਿਸੇ ਦੁਨਿਆਵੀ ਇਨਸਾਨ ਵੱਲੋਂ ਕੀਤੀ ਉਸਤਤ ਸਿੱਖ ਨਾਲ ਕੋਈ ਫਰਕ ਨਹੀਂ ਪੈਂਦਾ ਗੁਰਬਾਣੀ ਦਾ ਫਰਮਾਨ ਹੈ ਵੱਡਾ ਨਾ ਹੋਵੇ ਘਾਟ ਨਾ ਜਾਏ ਆਪ ਅਕਾਲ ਪੁਰਖ ਵਾਹਿਗੁਰੂ ਕਿਸੇ ਦੇ ਮੁਸਕਤ ਕੀਆ ਨਾ ਵੱਡਾ ਹੁੰਦਾ ਤੇ ਬੁਰਾਈ ਕਰਨ ਤੇ ਛੋਟਾ ਵੀ ਨਹੀਂ ਹੁੰਦਾ ਉਹਨੂੰ ਕੋਈ ਫਰਕ ਨਹੀਂ ਪੈਂਦਾ ਸਿਰਦ ਜਾਣਕਾਰੀ ਵਜੋਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੇ ਸਰਕਾਰ ਵਜੋਂ ਆਪ ਸੰਗਤਾਂ ਨਾਲ ਸਾਂਝ ਪਾਉਣ ਲਈ ਇਹ ਵੀਡੀਓ ਬਣਾ ਰਹੇ ਆ ਅਖੀਰ ਤੱਕ ਦੇਖਿਓ ਗਰੰਟੀ ਹੈ ਵੀਡੀਓ ਦੇਖ ਕੇ ਤੁਸੀਂ ਮਾਣ ਨਾਲ ਇਹ ਵੀਡੀਓ ਸ਼ੇਅਰ ਵੀ ਕਰੋਗੇ ਪਹਿਲਾਂ ਗੱਲ ਕਰਾਂਗੇ ਡਾਕਟਰ ਬੀ ਆਰ ਅੰਬੇਦਕਰ ਬਾਰੇ ਜਿਨ੍ਹਾਂ ਨੇ ਸਰਬ ਹਿੰਦ ਸ਼੍ਰੋਮਣੀ ਸਿੱਖ ਪ੍ਰਚਾਰ ਕਾਨਫਰੰਸ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਆਪਣੀ ਸ਼ਰਧਾ ਭੇਟ ਕਰਦਿਆਂ ਲਿਖਿਆ ਕਿ ਦੋ ਮੁੱਖ ਕਾਰਨਾ ਕਰਕੇ ਸਿੱਖ ਧਰਮ ਸਾਡਾ ਧਿਆਨ ਮੰਗਦਾ ਹੈ ਪਹਿਲਾ ਇਹ ਕਿ ਸਿੱਖ ਧਰਮ ਉਹਨਾਂ ਲੋਕਾਂ ਵਾਸਤੇ ਜੋ ਸ਼ਾਂਤੀ ਅਤੇ ਮਾਨ ਸਤਕਾਰ ਚਾਹੁੰਦੇ ਨੇ ਉਹਨਾਂ ਲਈ ਇੱਕ ਰੋਹਾਨੀ ਘਰ ਹੈ ਦੂਸਰਾ ਗੁਰੂ ਗ੍ਰੰਥ ਸਾਹਿਬ ਜੀ ਮੇਰੇ ਲਈ ਇੱਕ ਰੋਹਾਨੀ ਮਾਰਗਦਰਸ਼ਕ ਹਨ ਮੈਂ ਆਸ ਕਰਦਾ ਹਾਂ ਕਿ ਜਿਹੜੀ ਚੀਜ਼ ਮੇਰੇ ਲਈ ਚੰਗੀ ਹੈ ਉਹ ਮੇਰੇ ਬਾਕੀ ਭਰਾਵਾਂ ਲਈ ਵੀ ਚੰਗੀ ਹੋਵੇਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਜਾਤ ਪਾਤ ਰਹਿਤ ਬਰਾਬਰਤਾ ਦਾ ਸਮਾਜ ਸਿਰਜਣ ਦੀ ਸਿੱਖਿਆ ਪ੍ਰਦਾਨ ਕਰਦੇ ਨੇ। ਪਾਕਿਸਤਾਨ ਦੇ ਕਾਇਦੇ ਆਜ਼ਮ ਯੂਨੀਵਰਸਿਟੀ ਦੇ ਇਤਿਹਾਸ ਵਿਭਾਗ ਦੇ ਸਾਬਕਾ ਮੁਖੀ ਡਾਕਟਰ ਮੁਹੰਮਦ ਯੂਸਫ ਅਬਾਸੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਆਪਣੀ ਨਿਰਪੱਖ رائے ਪ੍ਰਗਟਾਉਂਦੇ ਹੋਏ ਲਿਖਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਜੀ ਵਿਸ਼ਵ ਗਿਆਨ ਦਾ ਖਜ਼ਾਨਾ ਹੈ। ਗੁਰਬਾਣੀ ਵਿਸ਼ਾਲ ਸਮੁੰਦਰ ਵਾਂਗ ਹੈ ਜਿੱਥੋਂ ਹਰ ਅਭਿਲਾਸ਼ੀ ਨੂੰ ਮਨ ਪਾਉਂਦੇ ਹੀਰੇ ਦੁਆਰਾ ਮਿਲ ਸਕਦੇ ਨੇ ਸਵਾਮੀ ਰਾਮ ਤੀਰ ਕੰਢੀ ਸੰਿਆਸੀ ਜੋ ਪਹਿਲਾਂ ਸਨਾਤਨ ਧਰਮ ਵਿੱਚ ਪੈਦਾ ਹੋਏ ਬਾਅਦ ਵਿੱਚ ਉਹਨਾਂ ਨੇ ਸਿੱਖੀ ਧਾਰਨ ਕੀਤੀ ਸਵਾਮੀ ਰਾਮ ਤੀਰ ਜੀ ਧਰਮ ਤੇ ਭਾਰਤੀ ਸੰਸਕ੍ਰਿਤੀ ਦੇ ਮਹਾਨ ਦਾਰਸ਼ਨਿਕ ਤੇ ਵਿਦਵਾਨ ਸਨ ਉਹਨਾਂ ਨੇ ਵੇਦਾਂ ਪੁਰਾਣਾ ਸਮ੍ਰਿਤੀਆਂ ਉਪਨਿਸ਼ਦਾਂ ਦੀ ਖੋਜ ਕਰਕੇ ਬਹੁਤ ਸਾਰੀਆਂ ਪੁਸਤਕਾਂ ਲਿਖੀਆਂ ਕਿਤਾਬਾਂ ਲਿਖੀਆਂ ਗੁਰੂ ਗ੍ਰੰਥ ਸਾਹਿਬ ਜੀ ਦਾ ਅਧਿਐਨ ਕਰਨ ਉਪਰੰਤ ਸਵਾਮੀ ਜੀ ਨੇ ਫਰਮਾਇਆ ਕਿ ਜੀਵਨ ਭਰ ਮੈਂ ਸਾਧੂ ਸੰਤੋਆਂ ਦੀ ਸੰਗਤ ਕੀਤੀ ਤਪ ਸਾਦੇ ਔਰ ਤੀਰਤ ਭ੍ਰਮਣ ਕੀਤਾ ਅੰਤ ਇਸ ਨਿਸ਼ਚੇ ਪਰ ਪਹੁੰਚਾ ਕਿ ਜੋ ਕੁਛ ਗੁਰੂ ਘਰ ਮੇ ਹੈ ਉਸ ਸੇ ਉੱਤਮ ਔਰ ਕਹੀਂ ਨਹੀਂ ਆਪ ਜੀ ਨੇ ਸਿੱਖ ਧਰਮ ਦੀ ਜੀਵਨ ਜਾਚ ਦਾ ਅਧਿਐਨ ਕਰਕੇ ਇੱਕ ਪੁਸਤਕ ਲਿਖੀ ਸਰਬੋਤਮ ਆਦ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਪੁਸਤਕ ਵਿੱਚ ਆਪ ਲਿਖਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮਹਾ ਕਲਿਆਣਕਾਰੀ ਬਾਣੀ ਹੈ ਕਿਉਂਕਿ ਇਸ ਦਾ ਉਪਦੇਸ਼ ਕਿਸੇ ਇੱਕ ਵਰਗ ਲਈ ਨਹੀਂ ਸਗੋਂ ਸਮੂਹ ਮਾਨਵਤਾ ਲਈ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਡੂੰਘੇ ਹਦ ਅਪਿਛੋਕ ਭਾਰਤ ਦੇ ਸਾਬਕਾ ਰਾਸ਼ਟਰਪਤੀ ਡਾਕਟਰ ਰਾਧਾ ਕ੍ਰਿਸ਼ਨਨ ਨੇ ਆਪਣੇ ਵਿਚਾਰ ਪ੍ਰਗਟ ਕਰਦੇ ਆ ਵਿਚਾਰ ਦਰਪਣ ਵਿੱਚ ਲਿਖਿਆ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਪੀਰਾਂ ਭਗਤਾਂ ਗੁਰੂਆਂ ਦੀ ਜੀਉਂਦੀ ਜਾਗਦੀ ਆਵਾਜ਼ ਹੈ ਸਿੱਤ ਪ੍ਰਦਾਨਮੀ ਦਾਰਸ਼ਨਿਕ ਤੇ ਗਣਿਤ ਵਿਗਿਆਨੀ ਬਟਨ ਰਸਲ ਉਹਦੇ ਅਨੁਸਾਰ ਸਿੱਖ ਧਰਮ ਪਤੇ ਇਸਦੇ ਧਾਰਮਿਕ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਕੋਲਸ ਮੁਝੇ ਸੰਸਾਰ ਨੂੰ ਦੱਸਣ ਲਈ ਬਹੁਤ ਵਿਸ਼ੇਸ਼ ਮੱਤਵ ਵਾਲਾ ਜੇਕਰ ਤੀਜੇ ਵਿਸ਼ਵ ਯੁੱਧ ਦੌਰਾਨ ਚੱਲਣ ਵਾਲੇ ਐਟਮ ਤੇ ਹਾਈਡਰੋਜਨ ਬੰਬਾਂ ਦੀ ਮਾਰ ਤੋਂ ਕੋਈ ਖੁਸ਼ਕਿਸਮਤ ਇਨਸਾਨ ਬਚ ਨਿਕਲਦਾ ਹੈ ਤਾਂ ਉਸ ਨੂੰ ਸੇਧ ਦੇਣ ਲਈ ਕੇਵਲ ਸਿੱਖ ਧਰਮ ਹੀ ਇੱਕੋ ਇੱਕ ਵਸੀਲਾ ਹੋਵੇਗਾ ਜਦੋਂ ਰਸਲ ਤੋਂ ਇਹ ਪੁੱਛਿਆ ਕਿ ਤੀਜੇ ਵਿਸ਼ਵ ਯੁੱਧ ਤੋਂ ਬਾਅਦ ਦੀ ਗੱਲ ਕਰਦੇ ਪਏ ਹੋ ਕਿ ਇਹ ਧਰਮ ਉਸ ਤੋਂ ਪਹਿਲਾਂ ਮਨੁੱਖਤਾ ਨੂੰ ਕੁਝ ਅਗਵਾਈ ਦੇਣ ਦੀ ਸਮਰੱਥਾ ਨਹੀਂ ਰੱਖਦਾ ਤਾਂ ਰਸਲ ਨੇ ਉੱਤਰ ਦਿੱਤਾ ਕਿ ਸਮਰੱਥਾ ਤਾਂ ਪੂਰੀ ਰੱਖਦਾ ਹੈ ਪਰ ਸਿੱਖਾਂ ਨੇ ਇਸ ਧਰਮ ਦੇ ਬਿਹਤਰੀਨ ਅਸੂਲਾਂ ਨੂੰ ਜਿਹੜੇ ਸਾਰੀ ਮਾਨਵਤਾ ਲਈ ਖੂਨ ਵਿੱਚ ਆਏ ਨੇ ਕਦੀ ਹਵਾ ਹੀ ਨਹੀਂ ਲਵਾਈ। ਇਹ ਸਿੱਖਾਂ ਦਾ ਸਭ ਤੋਂ ਵੱਡਾ ਕਸੂਰ ਹੈ ਜਿਸ ਤੋਂ ਉਹ ਕਦੀ ਵੀ ਮੁਕਤ ਨਹੀਂ ਹੋ ਸਕਦੇ। ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰਫ ਸਿੱਖਾਂ ਦਾ ਹੀ ਗੁਰੂ ਮੰਨਿਆ ਪਰ ਅਸਲ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸਾਰੀ ਮਨੁੱਖਤਾ ਦੇ ਗੁਰੂ ਨੇ ਸੰਸਾਰ ਪ੍ਰਗ ਸਮਾਜ ਵਿਗਿਆਨੀ ਆਰਨਲਡ ਟਾਈਨ ਵੀ ਹੋਏ ਨੇ ਇਹ ਮੰਨਿਆ ਜਾਂਦਾ ਹੈ ਕਿ ਉਹ ਦੁਨੀਆਂ ਦੇ ਸਭ ਤੋਂ ਵੱਧ ਪੜੇ ਜਾਣ ਵਾਲੇ ਸਭ ਤੋਂ ਵੱਧ ਜ਼ਬਾਨਾਂ ਵਿੱਚ ਤਰਜਮਾ ਹੋਣ ਵਾਲੇ ਤੇ ਸਭ ਤੋਂ ਵੱਧ ਚਰਚਾ ਇਤਿਹਾਸਕਾਰਾਂ ਤੇ ਸਲਾਸ ਪਰ ਹੋਏ ਨੇ 10 ਇਸ ਸਭ ਵਿੱਚ ਸਭੀ ਹੋਣਾਂ ਦੀ ਕਿਰਤ ਇਹ ਸਟੱਡੀ ਆਫ ਹਿਸਟਰੀ ਬਹੁਤ ਹੀ ਮਹਾਨ ਕਾਰਜ ਹੈ। ਉਹਨਾਂ ਨੇ ਦੁਨੀਆ ਭਰ ਦੇ ਧਰਮਾਂ ਦਾ ਤੁਲਨਾਤਮਕ ਅਧਿਐਨ ਕੀਤਾ ਹੈ। ਕੋਈ ਕਿថា ਲਿਖਦੇ ਨੇ ਕਿ ਜੇ ਕਿਸੇ ਸਮੇਂ ਸਾਰੀ ਦੁਨੀਆ ਦਾ ਇੱਕ ਧਰਮ ਹੋਇਆ ਤਾਂ ਉਹ ਸਿੱਖ ਧਰਮ ਹੋਵੇਗਾ। ਅਤੇ ਜੇ ਕਿਸੇ ਸਮੇਂ ਦੁਨੀਆ ਦਾ ਇੱਕ ਧਾਰਮਿਕ ਗ੍ਰੰਥ ਹੋਇਆ ਤਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੋਣਗੇ। ਅਮਰੀਕਾ ਦੀ ਨੋਬਰ ਇਨਾਮ ਜੇਤੂ ਮਿਸ ਪਰਲ ਐਸ ਬਾਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਰੇਜ਼ੀ ਅਨੁਵਾਦ ਬਾਰੇ ਆਪਣੀ ਟਿੱਪਣੀ ਵਿੱਚ ਲਿਖਦੀ ਹੈ ਮੈਂ ਮਹਾਨ ਧਰਮਾਂ ਦੇ ਧਾਰਮਿਕ ਗ੍ਰੰਥਾਂ ਦਾ ਅਧਿਐਨ ਕੀਤਾ ਹੈ ਪਰ ਦਿਲ ਤੇ ਦਿਮਾਗ ਨੂੰ ਕੰਬਣ ਵਾਲੀ ਜੋ ਸ਼ਕਤੀ ਇਹਨਾਂ ਪੋਥੀਆਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮਿਲੀ ਹੈ ਉਹ ਮੈਨੂੰ ਕਿਤੇ ਹੋਰ ਨਹੀਂ ਲੱਭੀ ਇਹ ਹਰ ਧਰਮ ਦੇ ਜਾਂ ਕਿਸੇ ਵੀ ਧਰਮ ਨਾਲ ਸੰਬੰਧ ਨਾ ਰੱਖਣ ਵਾਲੇ ਲੋਕਾਂ ਬਾਰੇ ਗੱਲਾਂ ਕਰਦੀਆਂ ਨੇ ਇਹ ਮਨੁੱਖੀ ਦਿਲ ਲਈ ਤੇ ਖੋਜੀ ਦਿਮਾਗ ਲਈ ਸੰਦੇਸ਼ ਦਿੰਦੀਆਂ ਸਿੱਖ ਧਰਮ ਸਾਰੇ ਧਰਮਾਂ ਦੀ ਸਰਮੌਰ ਸ਼ਾਨ ਹੈ ਇਸ ਹਨੇਰੇ ਯੋਗ ਵਿੱਚ ਗੁਰੂ ਨਾਨਕ ਦਾ ਪਿਆਰ ਦਾ ਸੰਦੇਸ਼ ਮਨੁੱਖਤਾ ਅਤੇ ਸੰਸਾਰ ਨੂੰ ਬਚਾ ਸਕਦਾ ਹੈ ਸਿੱਖ ਧਰਮ ਦੀ ਫਿਲਾਸਫੀ ਨੂੰ ਪੂਰੀ ਤਰ੍ਹਾਂ ਕੋਖਣ ਦੇ ਉਪਰੰਤ ਅਮਰੀਕਾ ਦਾ ਪ੍ਰਸਿੱਧ ਇਤਿਹਾਸਕਾਰ ਪ੍ਰੋਫੈਸਰ ਐਚ ਐਲ ਬਰਾਡਸ਼ਾ ਨੇ ਲਿਖਿਆ ਹੈ ਕਿ ਸਿੱਖ ਧਰਮ ਇੱਕ ਸਰਬ ਵਿਆਪੀ ਵਿਸ਼ਵ ਮਤ ਹੈ ਜਿਸ ਦਾ ਸੰਦੇਸ਼ ਸਮੁੱਚੀ ਮਾਨਵਤਾ ਲਈ ਹੈ ਇਹ ਗੱਲ ਹੁਣ ਸੇ ਮਾਨਾ ਦੀਆਂ ਲਿਖਤਾਂ ਤੋਂ ਭਲੀ ਭਾਤ ਸਪਸ਼ਟ ਹੋ ਜਾਂਦੀ ਹੈ ਸਿੱਖਾਂ ਨੂੰ ਆਪਣੇ ਧਰਮ ਬਾਰੇ ਕੇਵਲ ਇੱਕ ਹੋਰ ਚੰਗਾ ਕਰਮ ਸਮਝੜਾ ਬੰਦ ਕਰਕੇ ਇਸ ਨੂੰ ਨਵੇਂ ਯੁੱਗ ਦਾ ਕਰਮ ਸਮਝੜਾ ਸ਼ੁਰੂ ਕਰਨਾ ਚਾਹੀਦਾ ਹੈ ਜੋ ਨਾਨਕ ਦੁਆਰਾ ਚਲਾਇਆ ਗਿਆ ਧਰਮ ਨਵੇਂ ਯੁੱਗ ਦਾ ਧਰਮ ਹੈ ਇਹ ਪੁਰਾਣੇ ਧਰਮਾਂ ਦੀਆਂ ਸਾਰੀਆਂ માનਤਾਵਾਂ ਨੂੰ ਪੂਰੀ ਤਰ੍ਹਾਂ ਉਖੇੜਦਾ ਵੀ ਹੈ ਤੇ ਉਹਨਾਂ ਦੀ ਪੂਰਤੀ ਵੀ ਕਰਦਾ ਹੈ ਇਸ ਗੱਲ ਨੂੰ ਸਿੱਧ ਕਰਨ ਲਈ ਪੁਸਤਕਾਂ ਜ਼ਰੂਰ ਲਿਖੀਆਂ ਜਾਣੀਆਂ ਚਾਹੀਦੀਆਂ ਨੇ ਦੂਸਰੇ ਧਰਮਾਂ ਵਿੱਚ ਵੀ ਸੱਚ ਹੈ ਪਰ ਸਿੱਖ ਧਰਮ ਵਿੱਚ ਪੂਰਨ ਸੱਚ ਹੈ ਇੱਕ ਵਾਰ ਪ੍ਰਸਿੱਧ ਕਵੀ ਅਰਬਿੰਦਰਨਾਥ ਟੈਗੋਰ ਨੂੰ ਫਿਲਮੀ ਅਦਾਕਾਰ ਬਲਰਾਜ ਸਾਨੀ ਨੇ ਇੱਕ ਵਾਰ ਸਵਾਲ ਕੀਤਾ ਕਿ ਟੈਗੋਰ ਜੀ ਤੁਸੀਂ ਭਾਰਤ ਲਈ ਕਈ ਗੀਤ ਲਿਖੇ ਨੇ ਐਂਥਮਸ ਲਿਖੇ ਨੇ ਤੁਸੀਂ ਕੋਈ ਸੰਸਾਰ ਲਈ ਵੀ ਐਂਥਮ ਲਿਖੋ ਇਹ ਗੱਲ 1930 ਦੇ ਅੰਤ ਦੀ ਬੰਗਾਲ ਦੇ ਇੱਕ ਕਸਬੇ ਸ਼ਾਂਤੀ ਨਿਕੇਤਨ ਦੀ ਹੈ ਜਿੱਥੇ ਬਲਰਾਜ ਸਾਨੀ ਤੇ ਟੈਗੋਰ ਦਾ ਮੇਲ ਹੋਇਆ ਸੀ ਸਾਨੀ ਦੇ ਸਵਾਲ ਦਾ ਰਵਿੰਦਰਨਾਥ ਟੈਗੋਰ ਨੇ ਜਵਾਬ ਦਿੱਤਾ ਕਿ ਮੈਂ ਦੁਨੀਆ ਲਈ ਐਂਥਮ ਕੀ ਲਿਖਣਾ ਉਹ ਤਾਂ ਪਹਿਲਾਂ ਹੀ ਲਿਖਿਆ ਜਾ ਚੁੱਕਾ ਹੈ ਸਿਰਫ ਦੁਨੀਆ ਲਈ ਨਹੀਂ ਸਗੋਂ ਪੂਰੇ பிரਬੰਡ ਵਾਸਤੇ ਆਲਰੇਡੀ ਇੱਕ ਐਂਥਮ ਲਿਖਿਆ ਜਾ ਚੁੱਕਾ ਹੈ ਸਾਨੀ ਨੇ ਪੁੱਛਿਆ ਕਿ ਅਜੀਹਾ ਕਿਹੜਾ ਐਂਥਮ ਹੈ ਟੈਗੋਰ ਨੇ ਜਵਾਬ ਦਿੰਦਿਆਂ ਕਿਹਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਧੰਨ Sri ਗੁਰੂ ਨਾਨਕ ਬਾਛਾ ਮਹਾਰਾਜ ਜੀ ਨੇ ਜੋ ਆਰਤੀ ਲਿਖੀ ਹੈ ਗगन ਮੇ ਥਾਲ ਰਬ ਚੰਨ ਦੀਪਕ ਬਨੇ ਤਾਰਕਾ ਮੰਡਲ ਜਨਮੁਤੀ ਸਾਰੇ ਬ੍ਰਹਿਮੰਡ ਦਾ ਇਹੀ ਐਂਥਮ ਹੈ ਇਸ ਤੋਂ ਉੱਤੇ ਹੋਰ ਕੀ ਲਿਖਿਆ ਜਾ ਸਕਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕੋ ਇੱਕ ਧਾਰਮਿਕ ਗ੍ਰੰਥ ਨੇ ਜਿਸ ਵਿੱਚ ਹੋਰਨਾ ਧਰਮਾਂ ਦੇ ਰੈਬਰਾਂ ਦੀ ਬਾਣੀ ਨੂੰ ਵੀ ਸਿੱਖ ਗੁਰੂ ਸਾਹਿਬਾਨ ਦੀ ਬਾਣੀ ਦੇ ਬਰਾਬਰ ਥਾਂ ਮਿਲੀ ਹੈ ਇਸ ਵਿੱਚ Hindu ਭਗਤਾ ਮੁਸਲਮਾਨ ਫਕੀਰਾਂ ਸੂਫੀ ਸੰਤਾਂ ਦੀ ਬਾਣੀ ਵੀ ਦਰਜ ਹੈ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਦੇ ਹਾਂ ਸਾਡਾ ਸਿਰ ਸਿੱਖ ਗੁਰੂ ਸਾਹਿਬਾਨ ਦੇ ਨਾਲ-ਨਾਲ ਭਗਤ ਕਬੀਰ ਜੀ ਦੇ ਸਾਹਮਣੇ ਝੁਕਦਾ ਹੈ ਸ਼ੇਖ ਫਰੀਦ ਜੀ ਦੇ ਸਾਹਮਣੇ ਝੁਕਦਾ ਹੈ ਭਗਤ ਰਬਦਾਸ ਜੀ ਦੇ ਸਾਹਮਣੇ ਝੁਕਦਾ ਹੈ ਭਗਤ ਨਾਮਦੇਵ ਵਰਗੇ ਭਗਤਾ ਸਾਹਮਣੇ ਝੁਕਦਾ ਹੈ ਇਹ ਕੋਈ ਧਾਰਮਿਕ ਗ੍ਰੰਥ ਹੈ ਜਿਹੜਾ ਸੱਬੇ ਸਾਂਝੀ ਵਾਲ ਸਦਾਇਨ ਕੋ ਕੋਈ ਨਾ ਦੱਸਿਆ ਬਾਰਾ ਜੀ ਉਹ ਕਹਿ ਕੇ ਪੂਰੇ ਬ੍ਰਹਿਮੰਡ ਨੂੰ ਆਪਣੇ ਕਲਾਵੇ ਵਿੱਚ ਲੈਂਦਾ ਹੈ ਇਹ ਉਹ ਗ੍ਰੰਥ ਹੈ ਜਿਹੜਾ ਇੱਕ ਪਿਤਾ ਇੱਕ ਉਸਤੇ ਹਮ ਬਾਲਕ ਕਹੇ ਕਿ ਯੂਨੀਵਰਸਲ ਬ੍ਰਦਰਹੂਡ ਦਾ ਸੁਨੇਹਾ ਦਿੰਦਾ ਹੈ ਤੇ ਇਹ ਧਾਰਮਿਕ ਗ੍ਰੰਥ ਹੈ ਜਿਹੜਾ ਇਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਕਹਿ ਕੇ ਮਨੁੱਖੀ ਬਰਾਬਰੀ ਦਾ ਫੋਕਾ ਦਿੰਦਾ ਸਾਨੂੰ ਮਾਨ ਹੋਣਾ ਚਾਹੀਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਆ ਅਸੀਂ ਉਸ ਮਹਾਨ ਫਲਸਫੇ ਦੇ ਰਾਹੀਆ ਕਿਸਾਨ ਅਕਾਲ ਪੁਰਖ ਨੇ ਆਪ ਆਪਣੇ ਮੁਖਾਰਬਿੰਦ ਤੋਂ ਖਸਮ ਦੀ ਬਾਣੀ ਦੇ ਰੂਪ ਵਿੱਚ ਇੱਕ ਖਜ਼ਾਨਾ ਬਖਸ਼ਿਆ ਸਾਡਾ ਫਰਜ਼ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਿਖਾਏ ਰਾਹ ਤੇ ਚੱਲਦੇ ਹੋਏ ਆਪਣਾ ਜੀਵਨ ਜੀਈਏ ਸਾਡੀ ਸਿੱਖੀ ਕਿਸਾ ਸਵਾਸਾ ਸੰਨਿਭ ਜਾਵੇ ਅਖੀਰ ਤੇ ਮੇਰੇ ਹੀ ਕਹਾਂਗਾ ਕਿ ਇਹ ਵੀਡੀਓ ਮਾਨ ਨਾਲ ਸ਼ੇਅਰ ਕਰਦੇ